ਭਾਈ ਸੰਗਲਾ ਦੀਪ ਦਾ ਰਾਜਾ ਸਲਵਾਨ ਸੀਗਾ ਤੇ ਸਿਆਲਕੋਟ ਦਾ, ਗਲਤੀ ਨਾਲ ਮੈਂ ਕਹਿ ਗਿਆ।
ਆ ਦੇ ਗਲਾਸ ਪਏ ਤਾਂ।
ਉਹਦੇ ਦੋ ਪੁੱਤਰ ਸੀ, ਰੂਪ ਤੇ ਬਸੰਤ।
ਚਾਹ ਲੈ ਹੋ ਜਾ ਚਾਹ।
ਉਹ ਰਾਣੀ ਸੀ ਰੂਪਾਂਵਤੀ, ਉਹ ਬਿਮਾਰ ਹੋ ਗਈ।
ਉੱਥੇ ਧਰਦੇ ਯਾਰ, ਪੀ ਲੈਣਗੇ
ਉਹ ਫਿਰ ਜਾ ਜਾ।
ਉਹ ਜਿੱਥੇ ਪਈ ਹੁੰਦੀ ਉੱਥੇ ਚਿੜੀ ਦਾ ਆਲ੍ਹਣਾ ਸੀ। ਉਦੋਂ ਰਾਜਿਆਂ ਦੇ ਘਰ ਵੀ ਕੱਚੇ ਹੀ ਹੁੰਦੇ ਤੇ ਰਾ ਇੱਕ ਇੱਕ ਰਾਣੀ ਹੁੰਦੀ, ਰੋਟੀਆਂ ਰਾਣੀ ਪਕਾਉਂਦੀ ਹੁੰਦੀ। ਉਹ ਰਾਣੀ ਬਿਮਾਰ ਹੋ ਗਈ ਤੇ ਉੱਤੋਂ ਦੇਖਦੀ ਰਹਿੰਦੀ ਪਈ। ਡਾਕਟਰ ਰਾਜੇ ਨੇ ਬਹੁਤ ਬੁਲਾਏ ਦੁਨੀਆ ਭਰ ਦੇ ਵੈਦ, ਪਰ ਰਾਣੀ ਰਾਜੀ ਨਹੀਂ ਹੋਈ। ਉਹ ਚਿੜੀ ਮਰ ਗਈ। ਚਿੜੇ ਨੇ ਚਿੜੀ ਹੋਰ ਲਿਆਂਦੀ, ਉਹਦੇ ਬੱਚਿਆਂ ਨੂੰ ਭਖੜੇ ਦੇ ਡੋਡੇ ਦੇ ਤੇ ਉਹ ਤੜਫ ਕੇ ਥੱਲੇ ਡਿੱਗ ਪਏ। ਰਾਣੀ ਨੇ ਪਾਣੀ ਪਾਇਆ ਮੂੰਹ 'ਚ, ਜਦੋਂ ਭਖੜਾ ਕੱਢਿਆ ਮਰ ਗਏ। ਰਾਜਾ ਆਇਆ ਤੇ ਆਥਣੇ ਰਾਣੀ ਰੋਈ ਜਾਂਦੀ ਹੈ। ਉਹਨੇ ਆਖਿਆ ਵੀ ਮੈਂ ਤਾਂ ਦੁਨੀਆ ਭਰ ਦੇ ਵੈਦ ਬੁਲਾ ਲਏ, ਹੁਣ ਮੈਂ ਕਿਹੜਾ ਰੱਬ ਆਂ, ਤੂੰ ਰੋਂਦੀ ਕਿਉਂ? ਕਹਿੰਦੀ ਮੈਂ ਐਂ ਮਰਨ ਤੋਂ ਨਹੀਂ ਰੋਂਦੀ, ਮੇਰੇ ਪੁੱਤਰਾਂ ਦੀ ਆਹ ਹਾਲਤ ਹੋਊ ਤੈਂ ਤਾਂ ਵਿਆਹ ਕਰਾ ਹੀ ਲੈਣਾ। ਉਹ ਕਹਿੰਦਾ ਤੇਰਾ ਮੇਰਾ ਧਰਮ ਹੈ, ਮੈਂ ਵਿਆਹ ਨਹੀਂ ਕਰਾਉਂਦਾ। ਰਾਣੀ ਮਰ ਗਈ। ਵਜ਼ੀਰਾਂ ਮੀਰਾਂ ਨੇ ਮੋਹਰਾਂ ਚੱਕਾਂ ਦੇ ਦੇ, ਤੁਸੀਂ ਆਏ ਆ ਫਲਾਨਾ, ਵਜ਼ੀਰ ਹੁੰਦੀ ਹੈ ਰਾਣੀ। ਰਾਜੇ ਦਾ ਵਿਆਹ ਦੁਬਾਰੇ ਕਰਤਾ। ਦੁਬਾਰੇ ਜਿਹੜੀ ਰਾਣੀ ਆਈ ਭਾਈ, ਉਹਦੀ ਉਮਰ ਸੋਲਾਂ ਸਤਾਰਾਂ ਅਠਾਰਾਂ ਸਾਲ ਦੀ ਸੀ ਤੇ ਰਾਜਾ ਅੱਸੀ ਨੱਬੇ ਸਾਲ ਦਾ ਸੀ। ਉਹ ਫਿਰ ਰੂਪ ਦਾ ਸੀਗਾ ਭਾਈ ਤੇਰਾਂ ਸਾਲ ਦਾ ਤੇ ਬਸੰਤ ਸੀ ਗਿਆਰਾਂ ਸਾਲ ਦਾ। ਉਹ ਝਾਕਦੀ ਰਹਿੰਦੀ, ਬਸੰਤ ਸੁੰਦਰ ਬਹੁਤ ਸੀ, ਰਾਜੇ ਦੇ ਲੜਕੇ ਸੀ, ਜਵਾਨ ਹੋ ਗਏ। ਇੱਕ ਦਿਨ ਉੱਥੇ ਉਹ ਪਿਛਲੇ ਪਹਿਰ ਆ ਕੇ ਜਦੋਂ ਗਰਾਊਂਡ ਦੇ ਵਿੱਚ ਖੇਡਦੇ ਗੇਂਦ ਨਾਲ, ਤਾਂ ਉਹ ਦੇਖਦੀ ਰਹਿੰਦੀ ਬਾਰੀ ਖੋਲ੍ਹ ਕੇ, ਤਾਂ ਉਹ ਗੇਂਦ ਦੇ ਟੱਲਾ ਮਾਰਿਆ, ਜਦੋਂ ਦਾਈ ਬਸੰਤ ਦੇ ਸਿਰ ਸੀ, ਗੇਂਦ ਮਹਿਲ 'ਚ ਜਾ ਡਿੱਗੀ। ਤਾਂ ਉਸ ਨੇ ਫਿਰ ਬਾਂਦੀ ਨੂੰ ਡੱਕਰਤਾ, ਪਲੰਗ ਪੁਲੰਗ ਵਿਛਾ ਲਿਆ, ਉਹਦੀ ਨੀਤ ਵਿਗੜ ਗਈ। ਬਸੰਤ ਨੇ ਆ ਕੇ ਜਦੋਂ ਪੈਰੀਂ ਹੱਥ ਲਾਉਣ ਲੱਗਿਆ, ਪਿੱਛੇ ਹਟ ਗਈ। ਉਹ ਕਹਿੰਦਾ ਮਾਤਾ ਕੀ ਗੱਲ ਹੈ? ਕਹਿੰਦੀ ਮੈਂ ਤੇਰੀ ਮਾਤਾ ਨਹੀਂ ਹਾਂ, ਮੈਂ ਤੇਰੇ ਬੁੱਢੇ ਪਿਓ ਨਾਲ ਤਾਂ ਵਿਆਹ ਕਰਾ ਲਿਆ, ਮੈਂ ਤਾਂ ਤੇਰਾ ਜੱਸ ਸੁਣਿਆ ਸੀ ਵੀ ਇੰਨਾ ਸੁੰਦਰ ਹੈ, ਇਹੋ ਜਿਹਾ ਜਵਾਨ ਹੈ, ਤੇ ਤੂੰ ਇਹ ਕੀ ਕਰਦਾ, ਮੇਰੋਂ ਜਨਮ ਨਹੀਂ ਲਿਆ, ਮੇਰਾ ਦੁੱਧ ਨਹੀਂ ਚੁੰਘਿਆ, ਤੂੰ ਮੇਰਾ ਕਾਹਦਾ ਪੁੱਤਰ ਹੈ? ਹੁਣ ਉਹਨੇ ਬਹੁਤ ਗਿਆਨ ਦੇ ਉਪਦੇਸ਼ ਦਿੱਤੇ ਬਸੰਤ ਨੇ, ਪਰ ਉਹ ਪਿੱਛੇ ਵਿੱਚ ਅੰਨ੍ਹੀ ਹੋਈ ਹੋਈ ਰਾਣੀ ਨਹੀਂ ਮੰਨੀ। ਜਦੋਂ ਉਹਨੇ ਦੇਖਿਆ ਇਹ ਮੰਨਦੀ ਨਹੀਂ, ਫਿਰ ਆਖਰੀ ਦੌਲਤ ਰਾਮ ਜੀ ਨੇ ਬਣਾਇਆ, ਉਹ ਲਿਖਦੇ ਹੈ, ਉਹ ਜਿਹੜੇ ਵਕਤ ਨੂੰ ਰਹੀ ਉਡੀਕ ਮਾਤਾ, ਉਹ ਸਮੇਂ ਜਹਾਨ ਤੇ ਆਉਣਗੇ ਨੀ। ਬਾਹਮਣ ਖਾਣਗੇ ਮਾਸ ਸ਼ਰਾਬ ਪੀਵਣ, ਰੱਖਣ ਬੱਕਰੀ ਨੀਲ ਹੰਢਾਉਣਗੇ ਨੀ। ਗਊ ਗਰੀਬ ਦੀ ਰੱਛਿਆ ਘੱਟ ਹੋ ਜੂ, ਕੁੱਟ ਕੁੱਤਿਆਂ ਚੂਰੀਆਂ ਪਾਉਣਗੇ ਨੀ। ਕੋਈ ਵੇਚ ਕੇ ਖਾਣਗੇ ਕੰਨਿਆਂ ਨੂੰ, ਕਈ ਲੁੱਟ ਜਮਾਈ ਨੂੰ ਲਿਆਉਣਗੇ ਨੀ। ਬਾਰਾਂ ਸਾਲ ਦੀ ਕੰਨਿਆ ਜਣੂ ਪੁੱਤਰ, ਲੋਕੀ ਆਪਣੇ ਹੱਥੀਂ ਖੜਿਆਉਣਗੇ ਨੀ। ਪੱਚੀ ਸਾਲ ਦੀ ਪੋਤਰਾ ਦੇਖ ਲੂਗੀ ਦਾਦੀ, ਉਸ ਨੂੰ ਲੋਕ ਬੁਲਾਉਣਗੇ ਨੀ। ਤੀਸ ਵਰਸ ਨੂੰ ਪੁੱਗ ਮਨਿਆਦ ਜਾਊ, ਕਲੂ ਆਰਜਾ ਆਣ ਘਟਾਉਣਗੇ ਨੀ। ਚਾਚੀ ਤਾਈ ਜੋ ਮਾਂ ਦੇ ਤੁੱਲ ਹੁੰਦੀ, ਭੈੜੀ ਨਜ਼ਰ ਉਸ ਵੱਲ ਲਗਾਉਣਗੇ ਨੀ। ਭਾਬੀ ਦੇਵਰਾਂ ਵਿੱਚ ਨੀ ਧਰਮ ਰਹਿਣਾ, ਸਹੁਰੇ ਨੂੰਹਾਂ ਦੀ ਤਰਫ ਤਕਾਉਣਗੇ ਨੀ। ਕਿਸੇ ਪੁੱਤ ਨੇ ਪਿਓ ਦਾ ਨੀ ਅਵਧ ਕਰਨਾ, ਭਾਈ ਭਾਈ ਦਾ ਬੁਰਾ ਤਕਾਉਣਗੇ ਨੀ। ਘਰੇ ਜਿੰਨਾਂ ਦੇ ਪਦਮਣੀ ਨਾਰ ਹੋਊ, ਯਾਰੀ ਨਾਲ ਜਲਾਈਆਂ ਦੇ ਲਾਉਣਗੇ ਨੀ। ਉਹ ਕਹਿੰਦਾ ਭੈਣ ਭਾਣਜੀ ਨੂੰ ਛੱਡ ਕੇ ਤੇ ਜਾ ਕੇ ਸਾਲੀਆਂ ਦੇ ਨਿਉਂਦਾ ਪਾਉਣਗੇ ਨੀ। ਲੁੱਚਾ ਲੰਡਾ ਬਦਕਾਰ ਜੋ ਹੋਊ ਗੁੰਡਾ, ਉਹਨੂੰ ਪਿੰਡ ਦਾ ਪੈਂਚ ਬਣਾਉਣਗੇ ਨੀ। ਲੋਕ ਜਾਂਦਿਆਂ ਰਾਈਆਂ ਨੂੰ ਲੁੱਟਣਗੇ, ਪੈਸੇ ਵਾਸਤੇ ਜੀਵ ਨੂੰ ਘਾਉਣਗੇ ਨੀ। ਹੋਣ ਫੈਸਲੇ ਨਾਲ ਗਵਾਹੀਆਂ ਦੇ, ਲੋਕ ਝੂਠੀਆਂ ਸਵਾਂ ਨੂੰ ਚਾਉਣਗੇ ਨੀ। ਵਾਢੀ ਖਾਰ ਹੋ ਜਾਣਗੇ ਕੁੱਲ ਅਸਬ ਅਫਸਰ, ਸਾਰੇ ਕੂੜ ਦੇ ਅਦਰ ਠਹਿਰਾਉਣਗੇ ਨੀ। ਜਤੀ ਸਤੀ ਨੀ ਵੈਦ ਹਕੀਮ ਰਹਿਣੇ, ਸਾਰੇ ਕੂੜ ਦੇ ਜਾਲ ਵਿਛਾਉਣਗੇ ਨੀ। ਭੈਣ ਭਾਣਜੀ ਨੂੰ ਛੱਡ ਕੇ ਤੇ ਜਾ ਕੇ ਸਾਲੀਆਂ ਦੇ ਨਿਉਂਦਾ ਪਾਉਣਗੇ ਨੀ। ਘਰੇ ਜਿਨ੍ਹਾਂ ਦੇ ਪਦਮਣੀ ਨਾਰ ਹੋਊ, ਯਾਰੀ ਨਾਲ ਜਲਾਈਆਂ ਦੇ ਲਾਉਣਗੇ ਨੀ। ਜਿਹਦੀ ਭੈਣ ਤੇ ਇਸਤਰੀ ਹੋਊ ਸੁੰਦਰ, ਉਹਦੇ ਨਾਲ ਬੈਠ ਪੱਗ ਵਟਾਉਣਗੇ ਨੀ। ਉਹ ਦਾਅ ਲੱਗੇ ਤਾਂ ਉਸ ਦੀ ਭੈਣ ਤਾਈਂ, ਨਹੀਂ ਇਸਤਰੀ ਤਾਈਂ ਖਸਕਾਉਣਗੇ ਨੀ। ਜਤੀ ਸਤੀ ਨੀ ਵੈਦ ਹਕੀਮ ਰਹਿਣੇ, ਸਾਰੇ ਕੂੜ ਦੇ ਜਾਲ ਵਿਛਾਉਣਗੇ ਨੀ। ਵਰਖਾ ਅਸਲ ਦੀ ਬਰਸਣੋਂ ਬੰਦ ਹੋ ਜੂ, ਲੋਕੀ ਅੰਨ ਤੋਂ ਚਿੱਤ ਤਰਸਾਉਣਗੇ ਨੀ। ਜਦੋਂ ਆਣ ਕੇ ਹੋਊਗਾ ਘੋਰ ਕਲਯੁਗ, ਫੇਰ ਆਪ ਭਗਵਾਨ ਜੀ ਆਉਣਗੇ ਨੀ। ਸਾਰੀ ਦੁਸ਼ਟਤਾਈ ਦਾ ਨਾਸ ਕਰਕੇ ਧਰਮੀ ਪੁਰਸ਼ ਨੂੰ ਤਖਤ ਬਹਾਉਣਗੇ ਨੀ। ਉਹ ਸਮਾਂ ਭਾਈ ਹੁਣ ਆ ਗਿਆ ਹੈ।